ਲੱਖ ਦਿਆਂਗੇ। ਕੀ ਕਰਨਗੇ ਜੇਲ੍ਹਾਂ ਫੜੋ, ਲੋਕਾਂ ਦੇ ਹੜ੍ਹ ਵੱਧਦੇ ਕਰੋ। ਕੀ ਕਰਨਗੇ ਜੇਲ੍ਹਾਂ ਫੜੋ, ਲੋਕਾਂ ਦੇ ਹੜ੍ਹ ਵੱਧਦੇ ਜਾਣੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਆਪਣੇ ਹੱਕਾਂ ਲਈ, ਆਪਣੀਆਂ ਮੰਗਾਂ ਲਈ ਇਸ ਪ੍ਰਬੰਧ ਨਾਲ, ਇਸ ਸਰਕਾਰਾਂ ਨਾਲ ਸੰਘਰਸ਼ ਕਰ ਰਹੇ ਹਾਂ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਪਹਿਲਾਂ 13 ਮਹੀਨੇ ਕਰਕੇ ਆਏ ਆ, ਆਹ ਵੀ ਜਿਹੜਾ ਉਸ ਤੋਂ ਵੱਧ ਸਮਾਂ ਜਿਹੜਾ ਸੰਘਰਸ਼ ਚੱਲ ਗਿਆ ਵਾ। ਤੇ ਜੋ ਅਸੀਂ ਵੇਖਿਆ ਕਿ ਸਾਡੇ ਦੇਸ਼ ਦਾ ਪ੍ਰਬੰਧ, ਸਾਡੇ ਦੇਸ਼ ਦੀਆਂ ਸਰਕਾਰਾਂ ਪੂੰਜੀਪਤੀ ਕਾਰਪੋਰੇਟਾਂ ਦੀਆਂ ਜਿਹੜੀਆਂ ਦਲਾਲ ਪਿੱਠੂ ਬਣ ਕੇ ਸਾਰਾ ਕੁਝ ਉਹਨਾਂ ਦੇ ਹੱਥਾਂ 'ਚ ਦੇਣਾ ਚਾਹੁੰਦੀਆਂ। ਇਹ ਕੱਲ੍ਹ ਚੰਡੀਗੜ੍ਹ ਦੇ ਵਿੱਚ ਸਪਸ਼ਟ ਹੋ ਗਿਆ ਕਿ ਸਾਡਾ ਜਿਹੜਾ SKM ਜਿਹੜਾ ਇੱਕ ਫੋਰਮ ਆ, ਉਹਦੇ ਵੱਲੋਂ ਜਿਹੜਾ 5 ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਜਿਹੜਾ ਮੋਰਚਾ ਲਾਇਆ ਜਾਣਾ ਸੀ, ਉਸ ਤੋਂ ਪਹਿਲਾਂ ਸਰਕਾਰ ਵੱਲੋਂ ਜੋ ਮੈਸੇਜ ਭੇਜਿਆ ਗਿਆ, ਸੁਨੇਹਾ ਦਿੱਤਾ ਗਿਆ, ਕੱਲ੍ਹ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਾਲ, ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਜੋ ਮੀਟਿੰਗ ਹੋ ਰਹੀ ਸੀ, ਉਸ ਮੀਟਿੰਗ ਨੂੰ ਅੱਧ ਵਿਚਾਲੇ ਛੱਡ ਕੇ ਮੁੱਖ ਮੰਤਰੀ ਦਾ ਉੱਠ ਕੇ ਚਲੇ ਜਾਣਾ ਬਹੁਤ ਹੀ ਮੰਦਭਾਗੀ ਤੇ ਨਿੰਦਣਯੋਗ ਇਹ ਸਾਰੀ ਗੱਲ ਆ ਕਿ ਲੋਕੀ ਆਪਣੀਆਂ ਗੱਲ ਕਰਕੇ ਤੇ ਉਸ ਮਸਲੇ ਨੂੰ ਹੱਲ ਕਰਨ ਵਾਸਤੇ ਆਉਂਦੇ ਆ, ਤੇ ਜਿਹੜਾ ਸੀਗਾ ਕੱਲ੍ਹ ਤੋੜ ਕੇ ਮੀਟਿੰਗ ਨੂੰ ਤੇ ਉਹਨਾਂ ਨੂੰ ਧਮਕੀ ਦੇ ਰੂਪ ਦੇ ਵਿੱਚ ਬੋਲ ਕੇ ਜਾਣਾ ਕਿ ਜੋ ਤੁਸੀਂ ਕੁਝ ਕਰਨਾ ਕਰ ਲਓ। ਉਸ ਤੋਂ ਬਾਅਦ ਫਿਰ ਅੱਜ ਅੱਧੀ ਰਾਤ ਤੋਂ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ, ਇਹ ਨਹੀਂ ਵੇਖਿਆ ਕੋਈ SKM ਦੇ ਆਗੂ ਸਾਹਿਬਾਨ ਆ ਕਿ ਗੈਰ ਰਾਜਨੀਤਿਕ SKM ਦੇ ਆ ਜਾਂ KMM ਦੇ ਆ, ਸਾਰੇ ਪੰਜਾਬ ਦੇ ਵਿੱਚ ਛਾਪਾਮਾਰੀ ਕਰਕੇ ਤੇ ਜਿਹੜੇ ਅੱਜ ਆਗੂਆਂ ਨੂੰ ਚੁੱਕ ਕੇ ਇਹਨਾਂ ਨੇ ਥਾਣਿਆਂ ਦੇ ਵਿੱਚ ਉੱਥੇ ਜਲੀਲ ਕੀਤਾ ਜਾ ਕੇ, ਉਹਦੇ ਉੱਤੇ ਅੱਜ ਅਸੀਂ ਬਹੁਤ ਵੱਡਾ ਇੱਕ ਆਪਣੀ ਫੋਰਮ ਦੇ ਵਿੱਚ ਜਾਂ ਫੋਰਮਾਂ ਦੇ ਵਿੱਚ ਇਹਦੀ ਚਿੰਤਾ ਜ਼ਾਹਰ ਕੀਤੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਅਸੀਂ ਆਪਣੇ ਫੋਰਮਾਂ ਵੱਲੋਂ ਆਪਣੀ ਇੱਕ ਮੀਟਿੰਗ ਕਰਕੇ ਸਾਡੇ ਜਿਹੜੇ SKM ਦੇ ਜਿਹੜੇ ਸਾਡੇ ਸਾਥੀ ਨੇ, ਉਹਨਾਂ ਦੇ ਉੱਤੇ ਜੋ ਕੁਛ ਇਹਨਾਂ ਨੇ ਸਰਕਾਰ ਨੇ ਪਾਬੰਦੀਆਂ ਲਾਤੀਆਂ ਜਾਂ ਉਹਨਾਂ ਨੂੰ ਧਰਨਾ, ਆਪਣੀਆਂ ਗੱਲਬਾਤ ਕਰਨ ਦਾ ਅਧਿਕਾਰ ਨਹੀਂ ਦਿੱਤਾ ਜਾ ਰਿਹਾ, ਉਹਦੇ ਉੱਤੇ ਅਸੀਂ ਸਖਤ ਫੈਸਲਾ ਲਵਾਂਗੇ। ਤੇ ਫਿਰ ਸਰਕਾਰ ਜਿਹੜੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਖਮਿਆਜਾ ਭੁਗਤਣ ਵਾਸਤੇ ਤਿਆਰ ਰਵੇ। ਸਾਡੀ ਸੈਂਟਰ ਦੇ ਨਾਲ ਵੀ ਲੜਾਈ ਆ। ਆਹ ਜਿਹੜਾ ਪੰਜਾਬ ਦੇ ਵਿੱਚ ਇੱਥੇ ਆਣ ਕੇ ਬੈਰੀਕੇਡਿੰਗ ਲਾ ਕੇ ਸਾਨੂੰ ਇੱਥੇ ਜਿਹੜਾ ਰੋਕਿਆ ਗਿਆ ਵਾ ਤੇ ਜਿਹੜੇ ਆਉਣ ਵਾਲੇ ਲੋਕ ਆ, ਪਰੇਸ਼ਾਨ ਵਪਾਰੀ ਆ ਜਾਂ ਹੋਰ ਆ, ਉਹਨਾਂ ਨੂੰ ਮਤਲਬ ਜਿਹੜਾ ਵਾ ਉਹਨਾਂ ਦੀ ਪਰੇਸ਼ਾਨੀ ਆ, ਅਸੀਂ ਉਹਨਾਂ ਸਾਰਿਆਂ ਦੇ ਨਾਲ ਆ। ਇਸ ਮੋਰਚੇ ਇੱਥੋਂ ਇਸ ਨੂੰ ਖੁਲਾ ਕੇ ਅਸੀਂ ਦਿੱਲੀ ਵੱਲ ਨੂੰ ਆਪਣੇ ਜਿਹੜੀ ਆ ਕੂਚ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਸਰਕਾਰ ਜੇ ਉਹਨਾਂ ਨੇ ਕੁਝ ਨਿਬੇੜਨਾ ਤੇ ਜੋ ਗੱਲਬਾਤ ਚੱਲਦੀ ਆ, ਜਾਂ ਪੰਜਾਬ ਸਰਕਾਰ ਦੀ ਚੱਲਦੀ ਕਿਸਾਨਾਂ ਨਾਲ ਜਾਂ ਸੈਂਟਰ ਸਰਕਾਰ ਦੀ ਚੱਲਦੀ ਆ, ਇਹਦੇ ਮਸਲਿਆਂ ਦਾ ਹੱਲ ਕਰ ਦੇਣ, ਨਹੀਂ ਤੇ ਆਉਣ ਵਾਲੇ ਦਿਨਾਂ ਵਿੱਚ ਲੋਕ ਜਿਹੜੇ ਆ ਇਕੱਠੇ ਹੋ ਕੇ ਇਹ ਜਿਹੜੀਆਂ ਆਪਣੀਆਂ ਮੰਗਾਂ, ਆਪਣੀਆਂ ਜਿਹੜੇ ਗੱਲਬਾਤ ਆ ਉਹ ਮਨਵਾਉਣਗੇ ਤੇ ਲੋਕਾਂ ਦੀ ਜਿਹੜੀ ਭੁਗਤ ਭੁਗਤ ਜਿਹੜੀ ਉਹ ਬਚਾਉਣਗੇ, ਆਪਣੀਆਂ ਫਸਲਾਂ ਨਸਲਾਂ ਜਿਹੜੀਆਂ ਸਾਰੀਆਂ ਬਚਾਵਾਂਗੇ। ਇਹ ਸੰਘਰਸ਼ ਸਾਡਾ ਲੰਮਾ ਚੱਲੂਗਾ, ਜਾਰੀ ਰਹੂਗਾ, ਜਿੱਤਣ ਤੱਕ ਜਾਰੀ ਰਹੂਗਾ।